ਪ੍ਰਾਪਤ ਕੀਤੀਆਂ ਤੇ ਉਹ ਇਹ ਬੋਲਦੇ ਸਨ। ਆ ਇੱਕ ਵਾਰੀ ਸਾਰੇ ਪੜੋ, ਫਿਰ ਮੈਂ ਸਮਾਪਤੀ ਕਰਦਾ ਹਾਂ, ਕੋਈ ਰਸਨਾ ਵਾਂਝੀ ਨਾ ਰਹੇ। ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜੀ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਜਿਨ੍ਹਾਂ ਨੂੰ ਮੌਤ ਵਿੱਚੋਂ ਜੀਵਨ ਮਿਲਿਆ ਹੈ, ਉਹ ਗੁਰੂ ਕੇ ਸਵਾਰਿਓ ਕਦੋਂ ਮੌਤ ਤੋਂ ਪਿੱਛੇ ਹਟਦੇ ਨੇ। ਸਿੱਖ ਆਤਮਿਕ ਮੌਤ ਤੋਂ ਬਚ ਕੇ ਰਹਿੰਦਾ ਹੈ, ਪਰ ਸਰੀਰਕ ਮੌਤ ਦੀ ਪਰਵਾਹ ਨਹੀਂ ਕਰਦਾ, ਉਹ ਵੀ ਧਰਮ ਅਮਾਨ ਵਾਸਤੇ, ਦੂਸਰੇ ਦੇ ਭਲੇ ਵਾਸਤੇ। ਬਾਬਾ ਜੀ ਦੀ ਇਸ ਮਹਾਨ ਸ਼ਹਾਦਤ ਨੂੰ ਬਾਰ-ਬਾਰ ਨਮਸਕਾਰ ਕਰਦਾ। ਸਤਿਗੁਰੂ ਮਿਹਰ ਕਰਨ, ਅਸੀਂ ਇਸੇ ਤਰ੍ਹਾਂ ਬਾਬਾ ਜੀ ਦੀਆਂ ਯਾਦਾਂ ਮਨਾਉਂਦੇ ਰਹੀਏ। ਧਿਆਨ ਦੇਣਾ, ਸਾਡੇ ਸਤਿਕਾਰਯੋਗ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਖਾਂ ਨੇ, ਮਹਾਂਪੁਰਖ ਤੇ ਆਪਣੇ ਕਰਨੀ ਨਾਮੇ ਨਾਲ ਹੀ ਸਦਾ ਹੀ ਜਿੰਦਾ ਹਨ, ਪਰ ਬਾਬਾ ਜੀ ਨੇ ਵੱਡੇ ਵੱਡੇ ਸਮਾਗਮਾਂ ਦੇ ਰੂਪ ਵਿੱਚ ਔਰ ਅੱਜ ਸ਼ਹਾਦਤ ਦਾ ਦਿਹਾੜਾ ਮਨਾ ਕੇ ਬਾਬਾ ਚਰਨ ਸਿੰਘ ਸਾਹਿਬ ਜੀ ਦੀ ਮਹਾਨ ਕਮਾਈ ਨੂੰ ਜੋ ਸਜਦਾ ਕੀਤਾ ਹੈ, ਗੁਰੂ ਸਾਹਿਬ ਮਿਹਰ ਕਰਨ, ਮਹਾਂਪੁਰਸ਼ਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਇਸੇ ਤਰ੍ਹਾਂ ਪੰਥ ਕੌਮ ਦੀ ਸੇਵਾ ਬਾਬਾ ਜੀ ਚੜ੍ਹਦੀ ਕਲਾ ਨਾਲ ਕਰਦੇ ਰਹਿਣ, ਕਿਉਂਕਿ ਸਿੱਖ ਕੌਮ ਨੂੰ ਇਹਨਾਂ ਤੇ ਬਹੁਤ ਵੱਡਾ ਮਾਣ ਹੈ, ਬਹੁਤ ਵੱਡਾ ਮਾਣ ਹੈ ਸਾਨੂੰ ਸਾਰਿਆਂ ਨੂੰ ਕਿ ਸਾਡੇ ਕੋਲ ਇੱਕ ਐਸੀ ਹਸਤੀ ਹੈ ਜਿਨ੍ਹਾਂ ਦੇ ਇੱਕ ਬੁਲਾਵੇ ਤੇ ਹਜ਼ਾਰਾਂ ਸੰਗਤਾਂ ਦਾ ਇਕੱਠ ਹੋ ਜਾਂਦਾ ਹੈ ਔਰ ਗੁਰੂ ਚਰਨਾਂ ਵਿੱਚ ਜੁੜ ਕੇ ਨਾਮ ਬਾਣੀ ਸੇਵਾ ਸਿਮਰਨ ਦੀਆਂ ਬਾਤਾਂ ਪਾ ਕੇ ਆਪਣੇ ਜੀਵਨ ਨੂੰ ਸਾਰੇ ਸਾਰੇ ਸਫਲ ਕਰਦੇ ਹਾਂ। ਗੁਰੂ ਸਾਹਿਬ ਮਿਹਰ ਕਰਨ। ਸਭ ਦਾ ਧੰਨਵਾਦ, ਕਿਉਂਕਿ ਅੱਜ ਭਾਈ ਪਰਮਜੀਤ ਸਿੰਘ ਜੀ ਖਾਲਸਾ ਹੋਰਾਂ ਦਾ ਭੋਗ ਹੈ ਸਥਾਨ ਤੇ, ਮੈਨੂੰ ਜਲਦੀ ਨਾਲ ਜਾਣਾ ਪੈਣਾ ਹੈ। ਮੈਂ ਬਾਬਾ ਜੀ ਦਾ ਹੁਕਮ ਨਹੀਂ ਟਾਲ ਸਕਿਆ ਕਿਉਂਕਿ ਬਾਬਾ ਜੀ ਸਾਡੇ ਸਤਿਕਾਰਯੋਗ ਨੇ। ਤੋ ਗੁਰੂ ਸਾਹਿਬ ਮਿਹਰ ਕਰਨ। ਸਭ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਬਾਬਾ ਜੀ ਦਾ ਧੰਨਵਾਦ। ਪਿਆਰ ਸਹਿਤ ਫਤਿਹ ਕਰਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਪੰਥ ਦੀ ਬਹੁਤ ਹੀ ਪਿਆਰੀ ਸ਼ਖਸੀਅਤ ਸ਼੍ਰੀਮਾਨ ਸੰਤ ਬਾਬਾ ਅਮੀਰ ਸਿੰਘ ਜੀ ਲੁਧਿਆਣੇ ਵਾਲੇ। ਬਾਬਾ ਜੀ ਸਨਮਾਨ ਕਰ ਰਹੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਸਾਧ ਸੰਗਤ, ਹੁਣ ਆਪ ਜੀ ਸੰਗਤਾਂ ਦੇ ਸਨਮੁਖ ਪੰਥ ਦੇ ਮਹਾਨ ਵਿਦਵਾਨ ਗਿਆਨੀ ਮੱਖਣ ਸਿੰਘ ਜੀ ਦਸ਼ਮੇਸ਼ ਨਗਰ ਵਾਲੇ ਤੇ ਉਹਨਾਂ ਦਾ ਕਵੀਸ਼ਰੀ ਜਥਾ ਇਤਿਹਾਸਕ ਵਿਚਾਰਾਂ, ਕਵੀਸ਼ਰੀ ਵਾਰਾਂ ਸ਼ਰਵਣ ਕਰਵਾਉਣਗੇ। ਸਾਧ ਸੰਗਤ ਜੀ, ਕਵੀਸ਼ਰੀ ਦੇ ਬਾਬਾ ਬੋਹੜ ਸਤਿਕਾਰਯੋਗ ਗਿਆਨੀ ਜੋਗਾ ਸਿੰਘ ਜੀ ਜੋਗੀ ਜੀ ਦੇ ਸ਼ਾਗਿਰਦ ਹਨ, ਪੰਥ ਦੇ ਮਹਾਨ ਵਿਦਵਾਨ ਹਨ ਤੇ ਜੋਗੀ ਜੀ ਦੇ ਨਾਲ ਇਸ ਸਟੇਜ ਤੇ ਅੱਗੇ ਬਹੁਤ ਵਾਰ ਇਹ ਆ ਚੁੱਕੇ ਹਨ। ਅੱਜ ਵੱਖਰੇ ਬਰਾਬਰ ਜਥੇ ਸਮੇਤ ਹਾਜ਼ਰੀ ਭਰ ਰਹੇ ਹਨ। ਆਓ ਬੜੇ ਹੀ ਪਿਆਰ ਨਾਲ ਸ਼ਰਵਣ ਕਰੀਏ। ਸ਼ਰਵਣ ਕਰਵਾ ਰਹੇ ਹਨ ਗਿਆਨੀ ਮੱਖਣ ਸਿੰਘ ਜੀ ਦਸ਼ਮੇਸ਼ ਨਗਰ ਵਾਲੇ ਤੇ ਉਹਨਾਂ ਦਾ ਕਵੀਸ਼ਰੀ ਜਥਾ।